ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਸ਼ਿਲਪਾ ਸ਼ੈੱਟੀ ਤੇ ਰਾਜ ਕੁੰਦਰਾ ਖਿਲਾਫ 60 ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਹੈ। ਕਾਰੋਬਾਰੀ ਦੀਪਕ ਕੋਠਾਰੀ ਨੇ ਕੇਸ ਦਰਜ ਕਰਵਾਇਆ। ਆਓ ਜਾਣਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਸ਼ਿਲਪਾ ਸ਼ੈੱਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਖਿਲਾਫ ਇੱਕ ਕਾਰੋਬਾਰੀ ਤੋਂ 60 ਕਰੋੜ ਰੁਪਏ ਤੋਂ ਜ਼ਿਆਦਾ ਦੀ ਕਥਿਤ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਗੈਰ ਕਾਨੂੰਨੀ ਵਿੱਤੀ company notes capital finance services limited ਦੇ ਡਾਇਰੈਕਟਰ ਤੇ ਕਾਰੋਬਾਰੀ ਦੀਪਕ ਕੋਠਾਰੀ ਵੱਲੋਂ ਦਰਜ ਕੀਤੀ ਗਈ ਸ਼ਿਕਾਇਤ 'ਚ ਦਾਅਵਾ ਕੀਤਾ ਗਿਆ ਹੈ ਕਿ ਇਹ ਘਟਨਾ 2015 ਤੋਂ 2023 ਤੱਕ ਹੋਈ। ਉਹਨਾਂ ਨੇ ਦੋਸ਼ ਲਗਾਇਆ ਕਿ ਜੋੜੇ ਨੇ ਆਪਣੇ ਕਾਰੋਬਾਰ ਦੇ ਵਿਸਥਾਰ ਦੇ ਬਹਾਨੇ ਪੈਸੇ ਲਏ, ਪਰ ਉਸ ਦਾ ਇਸਤੇਮਾਲ ਨਿੱਜੀ ਖਰਚਿਆਂ ਲਈ ਕੀਤਾ। ਕੋਠਾਰੀ ਮੁਤਾਬਿਕ 2015 'ਚ ਸ਼ਿਲਪਾ ਤੇ ਰਾਜ ਨੇ ਇੱਕ ਵਿਚੋਲੇ ਰਾਹੀਂ ਉਸ ਤੋਂ ਆਪਣੀ company best deal TV private limited ਲਈ ਤਜਵੀਜ਼ਸ਼ੁਦਾ 12% ਵਿਆਜ ਦਰ ਤੇ 75 ਕਰੋੜ ਰੁਪਏ ਦਾ ਕਰਜ਼ ਮੰਗਿਆ ਸੀ। ਇਹ ਕੰਪਨੀ ਲਾਈਫਸਟਾਈਲ ਉਤਪਾਦਾਂ ਦਾ ਪ੍ਰਚਾਰ ਕਰਦੀ ਸੀ ਤੇ ਇੱਕ ਆਨਲਾਈਨ ਸ਼ਾਪਿੰਗ ਪਲੇਟਫਾਰਮ ਵੀ ਚਲਾਉਂਦੀ ਸੀ। ਉਧਰ ਸ਼ਿਲਪਾ ਤੇ ਰਾਜ ਦੇ ਵਕੀਲ ਪ੍ਰਸ਼ਾਂਤ ਪਾਟਿਲ ਨੇ ਇਹ ਦੋਸ਼ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਇਹ ਇੱਕ ਬੇਬੁਨਿਆਦ ਮੰਦਭਾਗਾ ਮਾਮਲਾ ਹੈ, ਜਿਸ ਦਾ ਮਕਸਦ ਉਹਨਾਂ ਦੇ ਮੁਵੱਕਿਲ ਨੂੰ ਬਦਨਾਮ ਕਰਨਾ ਹੈ। ਜੂਹੂ ਸਥਿਤ ਕਾਰੋਬਾਰੀ ਦੀਪਕ ਕੋਠਾਰੀ ਨੇ ਆਪਣੀ ਸ਼ਿਕਾਇਤ 'ਚ ਜ਼ਿਕਰ ਕੀਤਾ ਕਿ ਉਹ ਰਜੇਸ਼ ਆਰੀਆ ਨਾਮ ਦੇ ਵਿਅਕਤੀ ਦੇ ਮਾਧਿਅਮ ਤੋਂ ਸ਼ਿਲਪਾ ਤੇ ਰਾਜ ਦੇ ਸੰਪਰਕ ਵਿੱਚ ਆਏ ਸਨ। ਦੋਵੇਂ ਉਸ ਸਮੇਂ ਬੈਸਟ ਡੀਲ ਪ੍ਰਾਈਵੇਟ ਲਿਮਟਿਡ ਦੇ ਡਾਇਰੈਕਟਰ ਸਨ। ਸ਼ਿਕਾਇਤ ਮੁਤਾਬਿਕ ਆਰੀਆ ਦੇ ਮਾਧਿਅਮ ਤੋਂ ਉਹਨਾਂ ਨੇ 75 ਕਰੋੜ ਰੁਪਏ ਦਾ ਕਰਜ਼ ਮੰਗਿਆ ਸੀ। FIR ਮੁਤਾਬਿਕ ਸ਼ਿਕਾਇਤਕਰਤਾ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਅਪ੍ਰੈਲ 2015 'ਚ ਇੱਕ ਸ਼ੇਅਰ ਸਬਸਕ੍ਰਿਪਸ਼ਨ ਐਗਰੀਮੈਂਟ ਤਹਿਤ 31.9 ਕਰੋੜ ਰੁਪਏ ਤੇ ਸਤੰਬਰ 2015 'ਚ ਇੱਕ ਪੂਰਕ ਸਮਝੌਤੇ ਤਹਿਤ 28.50 ਕਰੋੜ ਰੁਪਏ ਦਾ ਟ੍ਰਾਂਸਫਰ ਕੀਤਾ। ਉਹਨਾਂ ਨੇ 2015 ਤੋਂ 2023 ਦੇ ਸਮੇਂ ਦੌਰਾਨ ਕਾਰੋਬਾਰ ਵਿਸਥਾਰ ਲਈ 60.4 ਕਰੋੜ ਰੁਪਏ ਦਾ ਕਰਜ਼ ਦਿੱਤਾ ਸੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਸ਼ਿਲਪਾ ਸ਼ੈੱਟੀ ਤੇ ਰਾਜ ਕੁੰਦਰਾ ਖਿਲਾਫ 60 ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਹੈ। ਕਾਰੋਬਾਰੀ ਦੀਪਕ ਕੋਠਾਰੀ ਨੇ ਕੇਸ ਦਰਜ ਕਰਵਾਇਆ। ਆਓ ਜਾਣਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਸ਼ਿਲਪਾ ਸ਼ੈੱਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਖਿਲਾਫ ਇੱਕ ਕਾਰੋਬਾਰੀ ਤੋਂ 60 ਕਰੋੜ ਰੁਪਏ ਤੋਂ ਜ਼ਿਆਦਾ ਦੀ ਕਥਿਤ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਗੈਰ ਕਾਨੂੰਨੀ ਵਿੱਤੀ company notes capital finance services limited ਦੇ ਡਾਇਰੈਕਟਰ ਤੇ ਕਾਰੋਬਾਰੀ ਦੀਪਕ ਕੋਠਾਰੀ ਵੱਲੋਂ ਦਰਜ ਕੀਤੀ ਗਈ ਸ਼ਿਕਾਇਤ 'ਚ ਦਾਅਵਾ ਕੀਤਾ ਗਿਆ ਹੈ ਕਿ ਇਹ ਘਟਨਾ 2015 ਤੋਂ 2023 ਤੱਕ ਹੋਈ। ਉਹਨਾਂ ਨੇ ਦੋਸ਼ ਲਗਾਇਆ ਕਿ ਜੋੜੇ ਨੇ ਆਪਣੇ ਕਾਰੋਬਾਰ ਦੇ ਵਿਸਥਾਰ ਦੇ ਬਹਾਨੇ ਪੈਸੇ ਲਏ, ਪਰ ਉਸ ਦਾ ਇਸਤੇਮਾਲ ਨਿੱਜੀ ਖਰਚਿਆਂ ਲਈ ਕੀਤਾ। ਕੋਠਾਰੀ ਮੁਤਾਬਿਕ 2015 'ਚ ਸ਼ਿਲਪਾ ਤੇ ਰਾਜ ਨੇ ਇੱਕ ਵਿਚੋਲੇ ਰਾਹੀਂ ਉਸ ਤੋਂ ਆਪਣੀ company best deal TV private limited ਲਈ ਤਜਵੀਜ਼ਸ਼ੁਦਾ 12% ਵਿਆਜ ਦਰ ਤੇ 75 ਕਰੋੜ ਰੁਪਏ ਦਾ ਕਰਜ਼ ਮੰਗਿਆ ਸੀ। ਇਹ ਕੰਪਨੀ ਲਾਈਫਸਟਾਈਲ ਉਤਪਾਦਾਂ ਦਾ ਪ੍ਰਚਾਰ ਕਰਦੀ ਸੀ ਤੇ ਇੱਕ ਆਨਲਾਈਨ ਸ਼ਾਪਿੰਗ ਪਲੇਟਫਾਰਮ ਵੀ ਚਲਾਉਂਦੀ ਸੀ।
ਉਧਰ ਸ਼ਿਲਪਾ ਤੇ ਰਾਜ ਦੇ ਵਕੀਲ ਪ੍ਰਸ਼ਾਂਤ ਪਾਟਿਲ ਨੇ ਇਹ ਦੋਸ਼ ਤੋਂ ਇਨਕਾਰ ਕਰਦੇ ਹੋਏ ਕਿਹਾ ਕਿ ਇਹ ਇੱਕ ਬੇਬੁਨਿਆਦ ਮੰਦਭਾਗਾ ਮਾਮਲਾ ਹੈ, ਜਿਸ ਦਾ ਮਕਸਦ ਉਹਨਾਂ ਦੇ ਮੁਵੱਕਿਲ ਨੂੰ ਬਦਨਾਮ ਕਰਨਾ ਹੈ। ਜੂਹੂ ਸਥਿਤ ਕਾਰੋਬਾਰੀ ਦੀਪਕ ਕੋਠਾਰੀ ਨੇ ਆਪਣੀ ਸ਼ਿਕਾਇਤ 'ਚ ਜ਼ਿਕਰ ਕੀਤਾ ਕਿ ਉਹ ਰਜੇਸ਼ ਆਰੀਆ ਨਾਮ ਦੇ ਵਿਅਕਤੀ ਦੇ ਮਾਧਿਅਮ ਤੋਂ ਸ਼ਿਲਪਾ ਤੇ ਰਾਜ ਦੇ ਸੰਪਰਕ ਵਿੱਚ ਆਏ ਸਨ। ਦੋਵੇਂ ਉਸ ਸਮੇਂ ਬੈਸਟ ਡੀਲ ਪ੍ਰਾਈਵੇਟ ਲਿਮਟਿਡ ਦੇ ਡਾਇਰੈਕਟਰ ਸਨ। ਸ਼ਿਕਾਇਤ ਮੁਤਾਬਿਕ ਆਰੀਆ ਦੇ ਮਾਧਿਅਮ ਤੋਂ ਉਹਨਾਂ ਨੇ 75 ਕਰੋੜ ਰੁਪਏ ਦਾ ਕਰਜ਼ ਮੰਗਿਆ ਸੀ। FIR ਮੁਤਾਬਿਕ ਸ਼ਿਕਾਇਤਕਰਤਾ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਅਪ੍ਰੈਲ 2015 'ਚ ਇੱਕ ਸ਼ੇਅਰ ਸਬਸਕ੍ਰਿਪਸ਼ਨ ਐਗਰੀਮੈਂਟ ਤਹਿਤ 31.9 ਕਰੋੜ ਰੁਪਏ ਤੇ ਸਤੰਬਰ 2015 'ਚ ਇੱਕ ਪੂਰਕ ਸਮਝੌਤੇ ਤਹਿਤ 28.50 ਕਰੋੜ ਰੁਪਏ ਦਾ ਟ੍ਰਾਂਸਫਰ ਕੀਤਾ। ਉਹਨਾਂ ਨੇ 2015 ਤੋਂ 2023 ਦੇ ਸਮੇਂ ਦੌਰਾਨ ਕਾਰੋਬਾਰ ਵਿਸਥਾਰ ਲਈ 60.4 ਕਰੋੜ ਰੁਪਏ ਦਾ ਕਰਜ਼ ਦਿੱਤਾ ਸੀ।